ਉਹ ਕਿਵੇਂ ਆ ਬਾਈ ਕਿਕਰਾ, ਕਿਵੇਂ ਆ? ਧੌਣ ਜਿੱਟੀ ਬੈਠਾ ਹੈ?
ਉਹ ਬਸ ਊਂ ਹੀ ਬੈਠਾ ਸੀ ਯਾਰ, ਤਾਂ ਹੁਣ ਤੱਕ ਕਾਹਦੀ ਸਿੱਟਣੀ ਆ।
ਨਹੀਂ, ਉਹੀ ਤਾਂ ਲੱਗਦਾ ਨਹੀਂ ਕਿਤੇ ਮਨਿੰਦਰ ਦੀ ਯਾਦ ਤਾਂ ਨਹੀਂ ਆਈ ਜਾਂਦੀ ਹੈਂ? ਤੂੰ ਤਾਂ ਕਮਲਾ ਦਿਲ ਤੇ ਲਾ ਗਿਆ ਓਏ ਹੈਂ। ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਕੀ ਗੱਲ ਯਾਰ, ਮੇਰਾ ਤਾਂ ਬਸ ਨਾ ਐਵੇਂ ਦਿਮਾਗ ਜਿਹਾ ਹੀ ਖਰਾਬ ਹੋਇਆ ਪਿਆ।
ਦਿਮਾਗ ਖਰਾਬ ਦਾ ਤੇਰੇ ਸਾਲਿਆਂ ਨੇ ਕਰਤਾ ਹੈਂ। ਉਹ ਤੰਦਰਾ, ਤੂੰ ਕਦੋਂ ਡਰਨ ਲੱਗ ਗਿਆ ਹੈਂ?
ਉਹ ਡਰਦਾ ਡਰਦਾ ਕਾਹਨੂੰ ਆ ਯਾਰ, ਬਸ ਐਵੇਂ ਮੈਂ ਕੋਈ ਚੱਕਰਾਂ ਜਿਹਾਂ 'ਚ ਨਹੀਂ ਪੈਣਾ ਚਾਹੁੰਦਾ।
ਚੱਕਰਾਂ 'ਚ? ਕਿਹੜੇ ਚੱਕਰਾਂ 'ਚ? ਉਹ ਤੇਰੇ ਵਰਗਾ ਤਾਂ ਦਲੇਰ ਬੰਦਾ ਕਿਤੇ ਇਹੋ ਜਿਹੀ ਗੱਲ ਕਰਦੇ ਨਹੀਂ ਹੁੰਦੇ ਯਾਰ। ਤੂੰ ਕਿਹੜੇ ਚੱਕਰਾਂ ਦੀ ਗੱਲ ਕਰਦਾ ਹੈ?
ਕੀ ਕਰਾਂ ਯਾਰ ਦਲੇਰੀ ਨੂੰ, ਹੈਂ?
ਕਿਉਂ
ਮੈਨੂੰ ਤਾਂ ਐਂ ਸਮਝ ਨਹੀਂ ਲੱਗਦੇ ਵੀ ਉਹ ਮੀਸਨੇ ਜੇ ਆ ਕੇ ਮੇਰੇ ਤੇ ਚੜ੍ਹਾਈ ਕਰ ਜਾਂਦੇ ਆ।
ਨਹੀਂ ਸੀ, ਨਹੀਂ ਸੀ। ਉਹ ਚਲੋ ਛੋਟੀ ਸੋਚ ਵਾਲੇ ਐ, ਆਪਾਂ ਇਹਨਾਂ ਦੇ ਮੂੰਹ ਨਹੀਂ ਲੱਗ ਸਕਦੇ, ਠੀਕ ਹੈ ਨਾ? ਤੂੰ ਮਨਿੰਦਰ ਬਾਰੇ ਸੋਚ, ਦਿਨ ਪੰਦਰਾਂ ਰਹਿ ਗਏ ਨੇ। ਤੂੰ ਵਿਚੋਲੇ ਨੂੰ ਸੱਦ, ਉਹਦੇ ਨਾਲ ਕਰ ਗੱਲ ਤੇ ਆਪਦਾ ਕੰਮ ਕਰ ਪੂਰਾ, ਠੀਕ ਹੈ ਨਾ?
ਕੰਮ ਤਾਂ ਪੂਰਾ ਕਰੂੰਗਾ ਹੀ, ਤਾਂ ਹੀ ਤਾਂ ਦੁਬਾਰਾ ਮੁੱਛਾਂ ਦਾੜੀ ਦੇ ਉੱਤੇ ਕਾਲਾ ਤੇਲ ਲਾਉਣ ਲੱਗ ਗਿਆ।
ਹਾਂ,
ਤੂੰ ਦੇਖੀ ਤਾਂ ਜਾਈਂ ਬਿੰਦਰ ਸਿਆਂ, ਬਹੁਤ ਜਲਦੀ ਮਲਿਆਈ ਵਰਗੀ ਮਨਿੰਦਰ ਕੌਰ ਨਾ ਮੇਰੇ ਘਰ ਦੇ ਵਿੱਚ ਤੈਨੂੰ ਫਿਰਦੀ ਨਜ਼ਰ ਆਊਗੀ।
ਆਹੀ ਆਹੀ ਤਾਂ ਮੈਂ ਚਾਹੁੰਦਾ ਹੈਂ ਵੀ ਬਾਈ ਕਿੱਕਰ ਸਿਓ ਨਾਲ ਯਾਰੀ ਹੋਵੇ ਤੇ ਕੋਈ ਕੰਮ ਰਹਿ ਜੇ। ਬਸ ਥੋੜ੍ਹੇ ਦਿਨ ਹੋਰ ਆ, ਕੋਈ ਨਹੀਂ, ਮੈਂ ਜਾ ਆਉਣਾ ਜਰਨੈਲ ਕੋਲੇ ਫੇਰ ਜੇ ਤੂੰ ਆਖੇ ਤਾਂ।
ਕੋਈ ਨਹੀਂ, ਜਰਨੈਲ ਕੋਲ ਵੀ ਜਾ ਆਵਾਂਗੇ। ਕੇਰਾਂ ਗੱਲ ਮੇਰੇ ਸਹੁਰਿਆਂ ਕੰਨੀ ਭਖੀ ਪਈ ਆ, ਉਹਨੂੰ ਠੰਡੀ ਹੋ ਲੈਣ ਦੇ। ਕੋਈ ਪੰਜ ਚਾਰ ਦਿਨ ਰੁਕਦੇ ਹਾਂ, ਫੇਰ ਕਰਦੇ ਹਾਂ ਗੱਲ।
ਠੀਕ ਆ, ਠੀਕ ਆ,
ਐਡਾ ਤਾਂ ਮੈਂ ਵੀ ਕੱਚਾ ਨਹੀਂ ਬਿੰਦਰ ਸਿਆਂ ਵੀ ਮੈਂ ਆਪਦੀ ਪਸੰਦ ਨੂੰ ਛੱਡ ਦੂੰਗਾ। ਤੈਨੂੰ ਮੈਂ ਗੱਲ ਦੱਸਦਾ, ਜਿੱਦੇ ਮੈਂ ਦੇਖਣ ਗਿਆ ਸੀ ਨਾ ਪਹਿਲੀ ਵਾਰੀ ਉਹਨੂੰ, ਤੇ ਜਿਹੜੇ ਦਿਨ ਸ਼ਗਨ ਪਾ ਕੇ ਆਇਆ ਸੀ, ਮੈਂ ਤਾਂ ਉਸੇ ਦਿਨ ਹੀ ਸੋਚ ਲਿਆ ਸੀ ਵੀ ਸਾਡੇ ਝੁੱਡੂ ਜੇ ਨੂੰ ਇਹ ਹੀਰ ਵਰਗੀ ਕੁੜੀ ਮਿਲ ਕਿਵੇਂ ਗਈ।
ਹਾਂ
ਉਹ ਤਾਂ ਰੱਬ ਨੂੰ ਜੋ ਮਨਜ਼ੂਰ ਸੀ ਉਹ ਹੋ ਗਿਆ, ਤੇ ਮੇਰੀ ਝੋਲੀ ਪੈਣੀ ਸੀ।
ਠੀਕ ਆ ਬਾਈ, ਠੀਕ ਆ। ਹੂੰ
ਬਸ ਹੁਣ ਤੂੰ ਝੋਲੀ ਪਈ ਸਮਝ।
ਪੈ ਗਈ ਬਈ, ਪੈ ਗਈ, ਪੈ ਗਈ।
ਹੂੰ।
ਹਾਂ।
ਬੰਬਲ ਤਾਂ ਨਾ ਆਪਣੀ ਨਾਨੀ ਵੱਟਦੀ ਭਾਬੀ, ਨਾਲ ਡੋਰਾਂ ਬੰਨ੍ਹਦੀ ਖੇਸਾਂ ਦੇ, ਨਾਲੇ ਬਾਹਲੇ ਸੋਹਣੇ ਬੰਬਲ ਵੱਟਦੀ ਤੇ ਹੱਥ ਨੂੰ ਦੋ ਦੋ ਖੇਸ ਤਿਆਰ ਕਰ ਦਿੰਦੀ।
ਹਾਂ, ਇਹ ਤਾਂ ਗੱਲ ਹੈਗੀ ਆ। ਆਪਾਂ ਤਾਂ ਹਜੇ ਕਰ ਹੀ ਲੈਂਦੇ ਰਾੜਾ ਵੀੜਾ ਜਾ ਆ, ਜਿਹੜੇ ਹੁਣ ਵਾਲੇ ਜਵਾਕ ਨੇ ਉਹਨਾਂ ਨੂੰ ਤਾਂ ਇਹੋ ਹੀ ਨਹੀਂ ਆਉਂਦਾ ਇੱਲ ਤੇ ਕੁੱਕੜ।
ਮੈਨੂੰ ਲੱਗਦਾ ਇਹਨੂੰ ਕੰਮੋਂ ਨੂੰ ਤਾਂ ਆਪ ਨਹੀਂ ਆਉਂਦੇ।
ਤੈਨੂੰ ਵੀ ਨਹੀਂ ਆਉਂਦਾ? ਮੈਂ ਤਾਂ ਲੱਗਦਾ ਜਿਹੜੀ ਚੁੱਪ ਜੇ ਕਰੀ ਬੈਠੀ ਆ, ਲਵੇ ਜੇ ਨਹੀਂ ਲੱਗ ਰਹੀ, ਭਲਾ ਲਾਉਂਦੇ ਇਹਨੂੰ ਵੀ ਨਹੀਂ।
ਸਹੀ ਗੱਲ ਆ ਮੰਮੀ, ਮੈਨੂੰ ਨਹੀਂ ਆਉਂਦੇ ਹੈਗੇ ਗੇ।
ਨਹੀਂ ਆਉਂਦੇ।
ਮੈਂ ਤਾਂ ਝਾਕੀ ਜਾਂਦੀ ਆ ਵੀ ਕਿਵੇਂ ਜੇ ਵੱਟੀ ਜਾਂਦੀ ਹੈਗੀ।
ਸਿੱਖ ਲੈ ਫਿਰ ਤੇਰੀ ਭੂਆ ਤੋਂ ਹੁਣ, ਹੁਣ ਤਾਂ ਤੇਰੇ ਲਵੇ ਬੈਠੀ ਆ, ਸਿਖਾ ਦੂੰਗੀ ਤੈਨੂੰ ਵੀ।
ਮੈਂ ਦੇਖੀ ਜਾਂਦੀ ਆ ਮੈਂ।
ਆਈਂ ਵੱਟਣੇ ਆ ਪੁੱਤ, ਆ ਦੇਖ, ਬਸ ਐਂ ਵੱਟ ਦੇਣੇ ਆ। ਵੱਟ ਕੇ ਉਦੋਂ ਬਾਅਦ ਇਹਨਾਂ ਨੂੰ ਇਕੱਠੀ ਕਰਦੇ ਆਂ ਦੋਨਾਂ ਨੂੰ।
ਅੱਛਾ, ਉਲਟਾ ਫੇਰ ਦੇਉਂਗੀ।
ਹਾਂ, ਬਸ ਐਂ ਵੱਟੀ ਚੱਲ।
ਚੱਲ ਭੂਆ ਕੋਈ ਨਾ, ਸਿੱਖ ਲੂੰਗੀ ਬੇਲੀ। ਆ ਗਏ ਤੁਸੀਂ?
ਆ ਤਾਂ ਗਿਆ। ਐਂ ਕਰ, ਕੱਪੜੇ ਲਿਆ ਕੇ ਦੇ ਮੈਨੂੰ, ਮੇਰੇ ਤਾਂ ਕਾਂਡੀ ਵਾਲੀ ਲੜੀ ਜਾਂਦੀ ਆ, ਤੂੜੀ ਪੈ ਗਈ।
ਹਾਂ, ਲੈ ਕੇ ਆਉਣੀ ਆ।
ਲੈ ਲਿਆ ਦੇ ਕੁੜੇ ਤੂੰ ਕੱਪੜੇ ਫਿਰ।
ਜਾਨੀ ਆ, ਜਾਨੀ।
ਸਾਰਾ ਦਿਨ ਕੰਡ 'ਚ ਟੱਪ ਗਿਆ। ਬਹਿ ਜਾ ਪੁੱਤ।
ਲੈ ਵੀਰੇ ਕੱਪੜੇ ਚੱਕ
ਲੈ,
ਲੈ,
ਉਹ ਚਿੱਟੇ ਕਾਹਤੋਂ ਲਿਆਤੇ?
ਲੈ। ਫਿਰ ਕੀ ਹੁੰਦਾ ਵੀਰੇ, ਵਧੀਆ ਲੱਗਣਗੇ, ਤੂੰ ਪਾ ਲਾ ਕੋਈ ਨਾ।
ਚੱਲ ਠੀਕ ਆ, ਮੇਰੀ ਨਿੱਕੀ ਭੈਣ ਨੇ ਕਹਿਤਾ ਮੈਂ ਪਾ ਲੈਣਾ।
ਹੋਰ
ਨਾ ਤੈਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਵੀ ਤੇਰੇ ਬਾਈ ਨੇ ਆ ਕੇ ਕੱਪੜੇ ਮੰਗਣੇ ਨੇ, ਹੈਂ?
ਤੇ ਹੋਰ ਮੈਨੂੰ ਪਤਾ ਸੀਗਾ ਆ ਕੇ ਇਹ ਨਹਾਊਗਾ ਹੀ, ਤਾਂ ਕਰਕੇ ਪਹਿਲਾਂ ਹੀ ਕੱਢ ਕੇ ਰੱਖ ਲਏ ਸੀ ਮੈਂ ਤਾਂ ਕੱਪੜੇ।
ਹਾਂ,
ਹਾਂ,
ਚੱਲ ਐਂ ਤਾਂ
ਇਹ ਤਾਂ
ਕੀ ਕਰੀ ਜਾਂਦੇ ਹੋ?
ਮੇਰੀ ਧੀ ਨੂੰ ਸਾਰਾ ਪਤਾ ਹੁੰਦਾ।
ਇਹ ਇਹ ਤਾਂ ਬਾਂਹ ਤੇ ਟੰਗੀ ਖੜੀ ਸੀ ਕੱਪੜੇ, ਹਨਾ?
ਤੇ ਹੋਰ ਤੇ ਹੋਰ ਮੈਨੂੰ ਪਤਾ ਸੀਗਾ ਵੀ ਰਾਹ ਟਾਈਮ ਜੇ ਆਊਗਾ, ਨਾਲੇ ਇੰਨੀ ਕੰਡ ਲੜਦੀ ਆ ਹਨਾ, ਮੁੜ ਕੇ ਐਵੇਂ ਕਹਿੰਦੇ ਆ।
ਚੱਲ ਕੋਈ ਨੀ ਪੁੱਤ, ਚੰਗੀ ਗੱਲ ਐ, ਐ ਭੈਣ ਭਰਾਵਾਂ ਦਾ ਮੋਹ ਹੈ ਹਨਾ।
ਹਾਂ ਹਾਂ,
ਮੈਂ ਵੱਟਾਂ ਭੂਆ?
ਤੈਨੂੰ ਵੱਟਣੇ ਆਉਂਦੇ ਆ?
ਦੇਖ ਲਾ, ਆ ਜਾ ਜੇ ਵੱਟ ਲੇਂਗੀ।
ਮੈਨੂੰ ਤਾਂ ਆਉਂਦੇ ਨਹੀਂ ਹੈਗੇ ਗੇ।
ਲੈ ਭਾਬੀ, ਇਹਦੇ 'ਚ ਕੀ ਗੱਲ ਆ, ਮੈਂ ਭੂਆ ਕੋਲ ਰਹੀ ਹਾਂ ਹੁਣ ਤੱਕ, ਭੂਆ ਨੇ ਸਾਰਾ ਕੁਝ ਸਿਖਾਇਆ ਮੈਨੂੰ, ਬੰਬਲ ਵੱਟਣੇ ਵੀ ਤੇ ਜਾਲੀਆਂ ਬਣਾਉਣੀਆਂ ਵੀ।
ਮੇਰੇ ਨਾਲ ਤਾਂ ਤੂੰ ਹੀ ਚੰਗੀ ਆ ਫਿਰ।
ਤੇ ਹੋਰ ਲੈ ਮੈਂ ਸਿਖਾ ਦੇਣੀ, ਤੈਨੂੰ ਨਹੀਂ ਆਉਂਦੀਆਂ ਤਾਂ।
ਸਹੀ ਗੱਲ ਆ, ਤੂੰ ਸਿਖਾ ਦੀ ਮੈਨੂੰ ਹੁਣ।
ਠੀਕ ਹੈ ਭਾਬੀ।
ਲੈ ਕੋਈ ਨੀ ਵੀਰ, ਹਜੇ ਮੈਂ ਬੈਠੀ ਆ, ਤੁਸੀਂ ਨਾ ਐਡਾ ਫਿਕਰ ਕਰੋ ਵੀ ਅਸੀਂ ਬੰਬਲ ਵੱਟਣੇ ਜਾਲੀਆਂ ਬੰਨਣੀਆਂ, ਮੈਂ ਆਪੇ ਕਰ ਦੂੰਗੀ ਸਭ ਕੁਛ।
ਲੈ, ਤੁਹਾਡੇ ਹੁੰਦੇ ਸਾਨੂੰ ਕਾਹਦਾ ਫਿਕਰ ਹੈਗਾ।
ਇਹੋ ਜਿਹਾ ਕੰਮ ਤਾਂ ਤੇਰੀ ਭੂਆ ਨੇ ਸਾਰਾ ਸਾਂਭ ਰੱਖਿਆ ਗਾ।
ਨਾ ਭੂਆ, ਤੂੰ ਕਿਵੇਂ ਅੱਜ ਖੇਸ ਕੱਢ ਲਿਆ ਵਾਲਾ?
ਪੁੱਤ ਮੈਂ ਆਖਿਆ ਚੱਲ ਨਵੇਂ ਖੇਸ ਆਪਾਂ ਆਹ ਕਰ ਲੈਨੇ, ਸਿਉਂ ਕੇ ਬੰਬਲ ਵੱਟ ਕੇ ਰੱਖ ਲੈਨੇ ਆ, ਕਈ ਵਾਰੀ ਕੋਈ ਆਇਆ ਗਿਆ ਇਹ ਆ ਜਾਂਦਾ, ਜਮੀ ਆਣ ਲੱਗ ਗਿਆ, ਉਹਨੂੰ ਲੀੜਾ ਕੱਪੜਾ ਫੜਾਉਣਾ ਪੈ ਜਾਂਦਾ।
ਹੋਰ ਚੱਕ ਕੇ ਦਿੱਤੇ ਜਾਂਦੇ ਆ।
ਸਹੀ ਗੱਲ ਹੈ।
ਹੋਰ ਕੱਢ ਕੇ ਵਰਤ ਤਾਂ ਲਵਾਂਗਾ।
ਲੈ
ਨਾਲੇ ਤੁਸੀਂ
ਹਾਂ ਨਾ ਲਿਆ,
ਰੋਟੀ ਲੈ ਕੇ ਆਵਾਂ?
ਟੁੱਟੀ ਲਿਆ ਯਾਰ, ਭੁੱਖ ਲੱਗੀ ਹੋਈ ਆ। ਉਹ ਖਾਧੀ ਤਾਂ ਥੋੜੀ ਜਿਹੀ ਹੋਣੀ ਸੀਗੀ, ਪਰ ਫੇਰ ਕੰਮ ਕਰਦੇ ਨੇ ਭੁੱਖ ਲਾਤਾ।
ਚੱਲ ਮੈਂ ਲੈ।
ਤੂੰ ਬਹਿ ਜਾ ਬਾਈ, ਲੈ ਤੂੰ ਬੈਠ।
ਹੋਰ ਕੰਮ 'ਚ ਲੱਗ ਜਾਂਦੀ ਹੈ ਭੁੱਖ, ਮੈਂ ਲਿਆਉਣੀ ਆ।
ਚੱਲ ਕੋਈ ਨਾ ਪੁੱਤ, ਜਿੰਨੀ ਕੁ ਭੁੱਖ ਹੈਗੀ ਓਨੀ ਬਹਿ ਕੇ ਖਾ ਲੈ, ਬਹਿ ਜਾ।
ਕਿੰਨੀ ਕੁ ਰਹਿ ਗਈ?
ਹਾਂ ਹੀ ਰਹਿ ਗਈ ਪੁੱਤ ਇੱਕ ਦੋ ਜੇ ਬਸ ਵਿੱਚ, ਹੁਣ ਤਾਂ ਵੱਟ ਹੀ ਦਿੱਤੇ।
ਅੱਛਾ
ਬੰਬਲ ਵੱਟੀ ਜਾਂਦੀ ਆ ਭੂਆ?
ਹੋਰ ਬੰਬਲ ਵੱਟ ਲਾਂ ਮੈਂ ਕਿਹਾ।
ਲੈ ਦੇਖ ਲੈ, ਮੇਰੀ ਕਮਲੀ ਭੈਣ ਨੂੰ ਵੀ ਆਉਂਦੇ ਆ ਵੱਟਣੇ।
ਤੇ ਲੈ ਹੋਰ ਭੂਆ ਨੇ ਸਾਰਾ ਕੁਝ ਸਿਖਾਇਆ ਮੈਨੂੰ ਹੁਣ।
ਲੈ
ਕਾਂਵਲੀ ਕੋਈ ਨੀ, ਮੇਰੀ ਭਤੀਜੀ ਤਾਂ ਬਾਹਲੀ ਸਿਆਣੀ ਐ।
ਇਹ ਤਾਂ ਕਮਲੀ ਆ। ਆਹ ਕਮਲ ਦੀ ਗੱਲ ਸੁਣ ਲਾ, ਮੈਨੂੰ ਤਾਂ ਤੂੜੀ ਵਾਲਿਆਂ ਨੇ ਕਮਲ ਲਾ ਲਿਆ। ਕੋਈ ਤਾਂ ਚਾਹ ਮੰਗੇ, ਕੋਈ ਗੁੜ ਮੰਗੇ, ਕੋਈ ਕਹੇ ਚਾਰ ਲਿਆ ਦੇ।
ਹਾਂ,
ਲੈ ਘਰੇ ਭਾਵੇਂ ਖਾਧਾ ਹੋਵੇ ਭਾਵੇਂ ਨਾ ਖਾਧਾ ਹੋਵੇ, ਇੱਥੇ ਭਾਂਤ ਭਾਂਤ ਦੀਆਂ ਚੀਜ਼ਾਂ ਮੰਗਣ।
ਲੈ,
ਮੈਨੂੰ ਕਹਿੰਦੇ ਬਾਈ ਖੀਰੇ ਟਮਾਟਰ ਨਹੀਂ ਪਏ। ਉਹ ਮੈਂ ਕਿਹਾ ਭਰਾਵੋ ਸੀਜ਼ਨ ਦਾ ਟਾਈਮ ਆ, ਸਾਥੋਂ ਤਾਂ ਜਾ ਹੀ ਨਹੀਂ ਜਾਂਦਾ।
ਹਾਂ, ਓਹੋ, ਦੇਖ ਲੈ।
ਹੋਰ ਗੱਲ ਤਾਂ ਉਹੀ ਆ।
ਨਾਲੇ ਤੇਰਾ ਪਿਓ ਨਹੀਂ ਆਇਆ ਪੁੱਤ?
ਤੇ ਉਹ ਤਾਂ ਮੰਡੀ ਵਗ ਗਿਆ, ਉਹ ਕਹਿੰਦਾ ਕਣਕ ਦਾ ਹਿਸਾਬ ਮੈਂ ਆੜਤੀਆਂ ਨਾਲ ਕਰ ਹੀ ਆਉਣਾ।
ਅੱਛਾ ਅੱਛਾ,
ਹਾਂ
ਆ ਲਓ ਰੋਟੀ ਖਾ ਲਓ।
ਲੈ ਵੀ ਆ ਜਾ ਕਮਲ ਕੇ, ਰੋਟੀ ਖਾ ਕੇ ਆਪਾਂ ਦੋਨੇ ਭੈਣ ਭਰਾ।
ਨਾ ਵੀਰੇ, ਮੈਨੂੰ ਨਹੀਂ ਭੁੱਖ ਹੈਗੀ, ਮੈਂ ਤਾਂ ਹੁਣੇ ਖਾ ਕੇ ਹਟੀ ਸੀ ਕੁਛ ਕੁ ਟਾਈਮ ਪਹਿਲਾਂ।
ਵੇਖ ਲਾ ਭੂਆ, ਐਂ ਕਰਦੀ ਆ, ਜਦੋਂ ਮੈਂ ਕਹਿ ਦਿੰਦਾ ਨਾ ਵੀ ਮੇਰੇ ਨਾਲ ਰੋਟੀ ਖਾ ਲਾ, ਫੇਰ ਕਹਿੰਦੀ ਆ ਮੈਨੂੰ ਭੁੱਖ ਨਹੀਂ ਹੈਗੀ, ਚੁੱਪ ਕਰਕੇ ਰੋਟੀ ਖਾ ਮੇਰੇ ਨਾਲ।
ਖਾ ਲਾ ਪੁੱਤ ਰੋਟੀ ਖਾ ਲਾ, ਤੇਰੇ ਭਾਈ ਨੇ ਇੰਨਾ ਤਾਂ ਤੈਨੂੰ ਪਿਆਰ ਨਾਲ ਕਹਿੰਦਾ, ਲਾ ਲਾ ਦੋ ਬੁਰਕੀਆਂ ਇਹਦੇ ਨਾਲ
ਖਾ ਲਾ ਖਾ ਲਾ।
ਚੰਗਾ,
ਹੈ।
ਬਹਿ ਜਾ, ਖਾ ਲਾ ਬਹਿ ਕੇ।
ਨਾਲੇ ਦਾਲ ਦੱਸੋ ਕਿਵੇਂ ਬਣੀ ਹੈ।
ਲੈ ਬਈ, ਨਹੀਂ ਨਹੀਂ, ਮੈਂ ਉਹਦੀ ਭੈਣ ਨੂੰ ਨਾ ਮੈਂ ਰੋਟੀ ਖਵਾਉਣਾ। ਲੈ ਬਈ ਇਹ ਆ ਚੱਕ
ਹੁਣ ਸਵਾਦ ਆਇਆ। ਹੁਣ ਤਾਂ ਜੇ ਦਾਲ ਕੌੜੀ ਵੀ ਹੋਊ ਤਾਂ ਵੀ ਸਵਾਦ ਲੱਗੂਗੀ।
ਆ ਗਿਆ, ਤੇਰ ਕੋਈ ਬਣਾਈ ਵੀ ਆ।
ਹਮ
ਹਾਂ ਮੈਨੂੰ ਪਤਾ ਹੈ।
ਫਿਰ ਮਾੜੀ ਨਹੀਂ ਬਣਾਈ ਮੈਂ, ਖਾ ਕੇ ਦੇਖ।
ਮਨਿੰਦਰ, ਇੱਕ ਗੱਲ ਹੈਗੀ ਆ, ਦੇਖ ਲੈ ਮੰਮੀ, ਜਦੋਂ ਕੁਆਰੀ ਹੁੰਦੀ ਸੀ ਨਾ ਮਨਿੰਦਰ, ਆਪਦੇ ਵੀਰੇ ਨਾਲ ਹੀ ਰੋਟੀ ਖਾਂਦੀ ਹੁੰਦੀ ਸੀ। ਵਿਆਹ ਤੋਂ ਬਾਅਦ ਅੱਜ ਪਹਿਲੀ ਵਾਰ ਰੋਟੀ ਖਾਣ ਲੱਗੀ ਆ ਆਪਦੇ ਬਾਈ ਨਾਲ।
ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਤੈਨੂੰ ਪਤਾ ਨਹੀਂ ਵੀ ਕਿੱਥੇ ਕੀ ਬੋਲਣਾ, ਹੋਰ ਹੀ ਭਕਾਈ ਮਾਰਨ ਲੱਗ ਜਾਨੀ ਆ।
ਵੇ ਇਹਨੇ ਕਿਹੜਾ ਊਂ ਆਖਿਆ ਸੀਗਾ, ਇਹਨੇ ਤਾਂ ਸੁਤੇ ਗੱਲ ਕਰਤੀ।
ਗੱਲ ਜਾਣ ਕੇ ਦੀ ਨਹੀਂ, ਇਹਨੂੰ ਪਤਾ ਹੈ ਵੀ ਬੋਲਣ ਲੱਗੀ ਮੈਂ ਵੇਖ ਲਾਂ।
ਚੱਲ ਕੋਈ ਨਹੀਂ, ਹੁਣ ਤੁਸੀਂ ਨਾ ਕਲੇਸ਼ ਕਰੋ।
ਮਾੜੀ ਮੋਟੀ ਨਾ ਮੱਤ ਤੋਂ ਕੰਮ ਲੈ ਲਈਦਾ ਹੁੰਦਾ ਵੀ ਕਿੱਥੇ ਕੀ ਗੱਲ ਬੋਲਣੀ ਆ, ਇੰਨਾ ਕੁ ਤੈਨੂੰ ਪਤਾ ਹੋਣਾ ਚਾਹੀਦਾ।
ਉਹ ਤਾਂ ਜੀ ਮੈਨੂੰ ਖੁਸ਼ੀ 'ਚ ਪਤਾ ਹੀ ਨਹੀਂ ਲੱਗਿਆ ਹੈਗਾ।
ਕਾਹਦੀ ਖੁਸ਼ੀ ਆ, ਲੈ ਜਾ ਚੱਕ ਕੇ ਆਪਦੀਆਂ ਉੱਭਰ ਕਰਕੇ ਰੱਖਤੀ ਹੈਗੀ। ਉਹ ਹੁਣ ਚਾਰ ਦਿਨ ਉਹਨੇ ਫੇਰ ਨਹੀਂ ਭੁੱਲਣਾ।
ਰੋ ਨਾ ਮੇਰੀ ਧੀ, ਪੁੱਤ ਦੇਖ ਹੁਣ ਤਾਂ ਵੈਸੇ ਹੀ ਕਹਿਤਾ, ਉਹਨੇ ਕਿਹੜਾ ਕੁਛ ਕਿਹਾ ਤੈਨੂੰ ਹੈ? ਰੋ ਨਾ ਮੇਰੀ ਧੀ।
ਮਨਿੰਦਰ ਚੁੱਪ ਕਰ ਪੁੱਤ, ਚੁੱਪ ਕਰ। ਉਹਨੇ ਤਾਂ ਊਂ ਗੱਲ ਕਰੀ ਸੀ, ਕੋਈ ਗੱਲ ਨਹੀਂ, ਐਨੀ ਨੀ ਦਿਲ ਤੇ ਗੱਲ ਲਾਉਂਦੇ ਹੁੰਦੇ ਜਿੰਨੀ ਤੂੰ ਲਾ ਕੇ ਬਹਿ ਜਾਨੀ ਹੈ। ਬਸ ਮੇਰੀ ਧੀ,
ਭੂਆ, ਮੈਂ ਭਾਬੀ ਦੀ ਗੱਲ ਦਾ ਗੁੱਸਾ ਨਹੀਂ ਕੀਤਾ, ਬਸ ਮੈਨੂੰ ਸਾਰਾ ਕੁਝ ਉਵੇਂ ਯਾਦ ਆ ਗਿਆ। ਪਤਾ ਨਹੀਂ ਕਿਉਂ ਮੈਨੂੰ ਤਾਂ ਭੁੱਲਿਆ ਹੀ ਨਹੀਂ ਜਾ ਰਿਹਾ ਸਾਰਾ ਕੁਝ।
ਕੋਈ ਨਹੀਂ ਪੁੱਤ, ਭੁਲਾਉਣਾ ਤਾਂ ਪਊਗਾ।
ਪੁੱਤ ਮਨਿੰਦਰ, ਤੈਨੂੰ ਭੁੱਲਣਾ ਤਾਂ ਪਊਗਾ ਪੁੱਤ।
ਬਸ ਚੁੱਪ ਕਰ। ਵੇਖ ਮਨ ਆਪਦੇ ਤੇ ਨਾ ਉਹ ਕਰਕੇ ਪੱਥਰ ਬਣਾ ਕੇ ਮਨ ਨੂੰ ਫੇਰ ਭੁੱਲਿਆ ਜਾਊਗਾ। ਭੁੱਲ ਜਾ, ਅੱਗੇ ਕਿਹੜਾ ਕੋਈ ਭੁੱਲਿਆ ਨਹੀਂ, ਮੈਂ ਨਹੀਂ ਭੁੱਲੀ ਅੱਗੇ ਆ ਫਿਰਦੇ ਆਂ ਆਪਦੀ ਜ਼ਿੰਦਗੀ ਜਿਉਂਦੇ ਭੁੱਲ ਕੇ।
ਮੈਂ ਕੋਸ਼ਿਸ਼ ਕਰਦੀ ਆ ਭੂਆ, ਪੂਰੀ ਕੋਸ਼ਿਸ਼ ਕਰਦੀ ਆ, ਪਰ ਜਦੋਂ ਕੋਈ ਉਹਨਾਂ ਦੀ ਗੱਲ ਕਰਦਾ ਨਾ, ਸਾਰਾ ਕੁਝ ਮੇਰੇ ਅੱਖਾਂ ਸਾਹਮਣੇ ਆ ਜਾਂਦਾ, ਮੈਂ ਤਾਂ ਭੁੱਲਿਆ ਨਹੀਂ ਜਾਂਦਾ ਕੁਝ ਵੀ।
ਚੱਲ ਬਸ ਕੋਈ ਨਹੀਂ ਮੇਰਾ ਪੁੱਤ, ਤੂੰ ਮਾੜਾ ਜਿਹਾ ਮਨ ਸ਼ਾਂਤ ਰੱਖ ਆਪਦਾ, ਇੰਨਾ ਨਹੀਂ ਦਿਲ ਤੇ ਲਾਉਂਦੇ।
ਨਾਲੇ ਪੁੱਤ ਤੇਰੀ ਭਰਜਾਈ ਨੇ ਕਿਹੜਾ ਤੈਨੂੰ ਕੁਛ ਲਾ ਕੇ ਕਿਹਾ, ਹੁਣ ਤਾਂ ਵੈਸੇ ਸੁਭਾਅ ਕੇ ਗੱਲ ਕਹੀ ਆ ਪੁੱਤ ਤੈਨੂੰ।
ਹਾਂ,
ਨਾਲੇ ਉਹ ਤਾਂ ਤੇਰਾ ਤੇਰਾ ਕਿੰਨਾ ਕਰਦੀ ਹੈ, ਕਿੰਨਾ ਪਿਆਰ ਕਰਦੀ ਹੈ ਤੈਨੂੰ ਉਹ।
ਉਹ ਵੀ ਸੋਨੂੰ ਖੁਸ਼ ਦੇਖਣਾ ਚਾਹੁੰਦੀ ਐ। ਅੱਜ ਸੋਨੂੰ ਉਹਨੇ ਖੁਸ਼ ਦੇਖ ਕੇ ਰੋਟੀ ਖਾਂਦਿਆਂ ਨੂੰ, ਤੇ ਕੁਛ ਉਹਨੂੰ ਆਏ ਹੋ ਗਿਆ ਵੀ ਪਹਿਲਾਂ ਰੋਟੀ ਇਕੱਠੇ ਖਾਂਦੇ ਸੀਗੇ, ਤਾਂ ਕਰਕੇ ਪੁੱਤ ਉਹਦੇ ਉਹ ਗੱਲ ਯਾਦ ਆ ਗਈ ਤੇ ਉਹਦੇ ਮੂੰਹੋਂ ਉਹ ਗੱਲ ਨਿਕਲ ਗਈ।
ਹਾਂ
ਕੋਈ ਨਹੀਂ, ਤੂੰ ਨਾ ਇੰਨਾ ਸੋਚਿਆ ਕਰ, ਬਸ ਚੁੱਪ ਕਰ ਜਾ।
ਠੀਕ ਹੈ ਭੂਆ।
ਆਹੋ
ਵੀਰਾ ਲੜੀ ਤਾਂ ਨਹੀਂ ਹੁੰਦਾ ਭਾਬੀ ਨੂੰ?
ਚੱਲ ਕੋਈ ਨਹੀਂ, ਮੈਂ ਦੇਖ ਜਾਂ ਤੂੰ ਦੇਖ ਭਾਬੀ ਜਾਂ ਉਹਨਾਂ ਨੂੰ ਕਿਤੇ ਉਹ ਲੜੀ ਲੁੜੀ ਨਾ ਜਾਂਦੇ ਨੇ।
ਕੋਈ ਮੈਂ ਦੇਖਦੀ ਹਾਂ, ਕੋਈ ਨਾ।
ਕੇਰਾ ਤਾਂ ਮੈਂ ਆਖਿਆ ਸੀਗੀ ਐਵੇਂ ਉਹਨਾਂ ਦਾ ਵਾਅਦਾ ਵਜੂ। ਚੁੱਪ ਕਰ ਜਾ ਪੁੱਤ, ਜਮੀ ਨਾ ਆਏ ਕਿਸੇ ਗੱਲ ਦਾ ਕਰਿਆ ਕਰ। ਮੈਂ ਵੀ ਐਂ ਕਰਕੇ ਉਹ ਕਰਿਆ, ਜਦੋਂ ਮੈਨੂੰ ਤੇਰੀ ਮੰਮੀ ਕੁਛ ਕਹਿ ਦਿੰਦੀ ਸੀ, ਮੈਂ ਚੁੱਪ ਕਰਕੇ ਕੱਲੀ ਅੰਦਰ ਵੜ ਕੇ ਆਪਦਾ ਉਹ ਕਰ ਲੈਂਦੀ ਸੀਗੀ ਵੀ ਇਹਨਾਂ ਵਿੱਚ ਨਾ ਫਰਕ ਪਵੇ। ਆਪਾਂ ਇਹਨਾਂ ਵਾਸਤੇ ਸੋਚਣਾ, ਆਪਣੇ ਭਰਾ ਭਰਜਾਈਆਂ ਬਾਰੇ। ਪਹਿਲਾਂ ਮੈਂ ਇੱਥੋਂ ਤੀਕਰ ਆਪਦੇ ਪੇਕਿਆਂ ਦਾ ਕਰ ਲਈ, ਹੁਣ ਤੂੰ ਲਿਆ ਧੀਏ, ਆਪਣੇ ਕਰਮਾਂ 'ਚ ਜੋ ਲਿਖਿਆ ਆਪਾਂ ਭੂਆ ਭਤੀਜੀ ਭੋਗੀ ਜਾਂਦਾ।
ਠੀਕ ਹੈ ਭੂਆ।
ਬਸ।
ਲੈ ਤਿੱਖੜ ਦੁਪਹਿਰੇ ਪਤਾ ਨਹੀਂ ਕੌਣ ਆ ਗਿਆ, ਲੋਕਾਂ ਤੋਂ ਵੀ ਟਿਕਿਆ ਨਹੀਂ ਜਾਂਦਾ।
ਓਏ ਕੋਈ ਕੰਮ ਨੂੰ ਹੀ ਆਇਆ ਹੋਊਗਾ, ਜਾਂ ਖੋਲ ਬਾਹਰ।
ਖੋਲ ਦਿੰਨੀ ਆ।
ਚੌਵੀ ਘੰਟੇ ਤਪੀ ਰਹਿੰਦੀ ਐ।
ਕਿੱਕਰ ਸਿਆਂ ਤੁਸੀਂ? ਹਾਂ ਦੱਸੋ।
ਕੀ ਹਾਲ ਹੈ ਭਰਜਾਈ? ਕਮਾਲ ਹੈ, ਇੰਨੇ ਦਿਨਾਂ ਬਾਅਦ ਤੇਰੇ ਘਰੇ ਆਇਆ ਤੇ ਤੂੰ ਮੂੰਹ ਹੀ ਸਿੱਟ ਕੇ ਖੜ ਗਈ ਐ।
ਬੜੀ ਬਕਵਾਸ ਨਾ ਕਰ, ਕੰਮ ਦੱਸ ਕੀ ਆ?
ਓ ਕੰਮ ਦੱਸ, ਮੈਂ ਤੇ ਇੱਥੋਂ ਕੀ ਮੂੰਗੀ ਦਿਲਾਉਣੀ ਆ, ਮੈਂ ਤਾਂ ਬਾਈ ਨੂੰ ਮਿਲਣਾ ਆ। ਹੈਗਾ ਘਰੇ?
ਹਾਂ ਘਰੀ ਆ, ਉਹ ਬੈਠਾ, ਮੇਲਾ ਜਾ ਕੇ।
ਆਏ ਹਾਏ, ਇੱਕ ਤਾਂ ਭਰਜਾਈ ਤੇਰੀ ਬੋਲੀ ਸੱਚੀ ਨਾ ਧਰਮ ਨਾਲ ਐ ਡੰਗਦੀ ਐ। ਕੀ ਮਿਰਚਾਂ ਖਾ ਕੇ ਤਾਂ ਨਹੀਂ ਜੰਮੀ ਸੀ ਕਿਤੇ ਤੂੰ? ਓ ਭਾਬੀ ਬਾਹਲਾ ਗੁੱਸਾ ਕਰਦੀ ਆ ਧਰਮ ਨਾਲ, ਕੀ ਤੂੰ ਮਿਰਚਾਂ ਖਾ ਕੇ ਜੰਮੀ ਸੀ? ਹੈ ਛੱਡ ਇਹਨਾਂ ਗੱਲਾਂ ਨੂੰ, ਅੰਦਰ ਆਉਣ ਨੂੰ ਨਹੀਂ ਕਹੇਗੀ? ਤੇਲ ਤੂਲ ਹੀ ਢਾਲ ਦੇ।
ਓਏ ਆਹੋ ਆਹੋ, ਢਾਲ ਦੇ ਤੇਲ, ਨਾਲੇ ਇਹਦੇ ਦਿਮਾਗ ਤੇ ਝੱਸਦੀ, ਦਿਮਾਗ ਤਰ ਰਹੂਗਾ। ਆ ਜਾ ਹੁਣ ਕੇ ਬਾਹਰ ਹੀ ਖੜਾ ਰਵੇਂਗਾ ਧੁੱਪੇ?
ਉਹ ਮੈਂ ਤਾਂ ਅੰਦਰ ਆਉਣ ਨੂੰ ਤਿਆਰ ਆ, ਉਹ ਐਡੇ ਵੱਡੇ ਜਿੰਦੇ ਨੂੰ ਤਾਂ ਪਾਸੇ ਕਰ।
ਓ ਜਾਓ ਜੀ, ਚਾਹ ਧਰੋ। ਆ ਬਾਈ ਕਿੱਕਰ ਸਿਆਂ।
ਓਏ ਆ ਵੀ, ਹੋਰ ਸੁਣਾ ਕੀ ਹਾਲ ਚਾਲ ਆ?
ਓ ਤੂੰ ਬਾਹਰ ਹੀ ਖੜਾ ਰਹਿਣਾ, ਆਪਦਾ ਘਰ ਆ ਤੇਰਾ।
ਉਹ ਤੰਦਰਾ, ਤੂੰ ਐਂ ਦੱਸ, ਆ ਟਾਈਮ ਭਲਾ ਦੀ ਚਾਹ ਦਾ, ਮੈਂ ਤੇਰੇ ਵਾਸਤੇ ਇੰਨਾ ਸੋਹਣਾ ਤੋਹਫਾ ਲੈ ਕੇ ਆਇਆ, ਤੂੰ ਚਾਹ ਮੰਗਾਈ ਜਾਂਦਾ ਹੈ।
ਹੂੰ ਉਹ ਕੋਈ ਨਹੀਂ, ਇਹ ਵੀ ਪੀ ਲਾਂਗੇ। ਉਹ ਨੱਥ, ਚਾਹ ਰਹਿਣ ਦੇ, ਆ ਦੋ ਗਲਾਸ ਤੇ ਪਾਣੀ ਦੀ ਗੱਲ ਵੀ ਫੜਾ। ਬੈਠ ਬਾਈ।
ਹਾਂ ਮੇਰੀ ਗੱਲ ਸੁਣ, ਉਹ ਮੈਂ ਤਾਂ ਭੇਜਿਆ ਤੈਨੂੰ, ਉਹੀ ਡੀਕ ਡੀਕ ਬੁੜਾ ਹੋ ਗਿਆ ਯਾਰ। ਤੂੰ ਇੰਨੇ ਦਿਨਾਂ ਦਾ ਗਿਆ ਕਿੱਥੇ ਸੀ ਪਹਿਲਾਂ ਤਾਂ ਮੈਨੂੰ ਐਂ ਦੱਸ।
ਲੈ ਜਾਣਾ ਕਿੱਥੇ ਆ ਬਾਈ, ਇੱਥੇ ਹੀ ਤਾਂ ਰਹਿਣਾ ਮੈਂ ਹੈ। ਜੇ ਜਾਵਾਂ ਤਾਂ ਖੇਤ ਜਾਣਾ, ਆਪਦਾ ਖੇਤ ਤਾਂ ਰਿਹਾ ਨਹੀਂ, ਹੁਣ ਤੇਰਾ ਖੇਤ ਆ।
ਉਹ ਤੇਰਾ ਹੀ ਹੈ ਖੇਤ, ਉਹ ਵੀ ਮੇਰੇ ਵਾਲਾ ਖੇਤ ਵੀ ਤੇਰਾ ਹੀ ਹੈ, ਮੈਂ ਤੈਨੂੰ ਦੱਸਾਂ। ਨਾਲੇ ਗੱਲ ਸੁਣ, ਮੈਂ ਤਾਂ ਚਾਰ ਵਾਰੀ ਇੱਥੇ ਗੇੜਾ ਮਾਰ ਗਿਆ, ਤੂੰ ਹੈ ਹੀ ਨਹੀਂ ਇੱਥੇ ਪਤੰਦਰਾ।
ਉਹ ਹਾਂ ਸੱਚ, ਭੈਣ ਵੱਲ ਚਲਾ ਗਿਆ ਸੀ, ਪ੍ਰਾਹੁਣੇ ਨੇ ਸੁਨੇਹਾ ਭੇਜਤਾ, ਕਹਿੰਦਾ ਕਣਕ ਵੱਢੀ ਪਈ ਆ, ਤੂੜੀ ਕਢਾ ਕੇ ਜਾ।
ਹਾਂ,
ਮੈਂ ਕਿਹਾ ਕੋਈ ਨਹੀਂ ਪ੍ਰਾਹੁਣਿਆ, ਆ ਜਾਂਦੇ ਆ।
ਉਹ ਭਾਈ ਮੇਰੀ ਗੱਲ ਸੁਣ, ਇੱਕ ਗੱਲ ਦਾ ਗੱਲ ਹੈ ਵੀ ਕਿਵੇਂ ਨਾ ਕਿਵੇਂ ਕਰਕੇ ਘਰ ਪਰਿਵਾਰ ਨਾ ਜਿਹੜਾ ਉਹ ਤਾਂ ਬੰਨ ਕੇ ਰੱਖਣਾ ਪੈਂਦਾ, ਆਉਣ ਜਾਣ ਤਾਂ ਜ਼ਰੂਰੀ ਹੁੰਦਾ ਰਿਸ਼ਤੇਦਾਰਾਂ 'ਚ।
ਇਹ ਤਾਂ ਹੈ। ਹੋਰ ਭਰਾਵਾ, ਉਹ ਪ੍ਰਾਹੁਣਾ ਸਾਡੇ ਵੀ ਬਥੇਰੇ ਕੰਮ ਆਉਂਦਾ।
ਉਹ ਮੈਂ ਜਾਣਦਾ ਜੀਵਨ ਸਿੰਘ ਨੂੰ, ਲੈ ਉਹੀ ਗੱਲ, ਕਿੰਨੇ ਵਾਰੀ ਤਾਂ ਜਾਂਦੇ ਰਹੇ ਆ।
ਹੋਰ
ਲੈ ਪਾਣੀ ਲਿਆ ਭਰਜਾਈ। ਆ
ਉਹ ਤੈਨੂੰ ਕਿਸੇ ਗੱਲ ਦਾ ਪਤਾ ਨਹੀਂ, ਜਦੋਂ ਪਾਣੀ ਲਿਆਵੇਂ ਤੇ ਨਾਲ ਕੁਝ ਖਾਣ ਨੂੰ ਵੀ ਲਿਆ ਆ, ਬਾਈ ਦੀ ਸੇਵਾ ਵੀ ਕਰਨੀ ਐ।
ਭਰਜਾਈ, ਜੇ ਗੁੱਸਾ ਨਾ ਕਰੇ ਤਾਂ ਇੱਕ ਗੱਲ ਆਖਾਂ?
ਹਾਂਜੀ, ਦੱਸੋ।
ਆ ਕੋਈ ਦਾਲ ਜੀ ਪਈ ਹੈ ਕਰਾਰੀ ਕਰਾਰੀ ਜੀ ਤੇਰੇ ਵਰਗੀ?
ਕੋਈ ਗੱਲ ਨਹੀਂ ਜੀ, ਲਿਆ ਦਿੰਦੀ ਹਾਂ, ਸਬਜ਼ੀ ਪਈ ਆ ਦੁੱਧ ਵਾਲੀ ਕੱਦੂ ਦੀ।
ਚੰਗਾ, ਮੈਂ ਇਹਨੂੰ ਖੁਸ਼ ਰੱਖਿਆ ਕਰ, ਇਹਨੂੰ ਸਾਰਾ ਦਿਨ ਤੂੰ ਉਹੀ ਗੱਲ ਗੁੱਸੇ ਤੇ ਚੜਾਈ ਰੱਖਦਾ।
ਦਾਲ ਆਉਣ ਤੋਂ ਪਹਿਲਾਂ ਪਹਿਲਾਂ ਇੱਕ ਲਾ ਲਾ ਮੈਂ।
ਲਾ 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 ਲਾ, ਤੂੰ ਇੱਕ ਛੱਡ ਯਾਰ, ਦਸ ਲਾ, ਤੇਰੀ ਖਾਤਰ ਤਾਂ ਲਿਆਇਆ, ਤੇਰੇ ਖਾਤਰ ਤਾਂ ਕੱਢੀ ਆ ਪਤੰਦਰਾ। ਨਾਲੇ ਮੇਰੀ ਗੱਲ ਸੁਣ, ਓਏ ਇੱਕ ਬੋਤਲ ਨਹੀਂ, ਆਪਣੇ ਖੇਤ ਢੋਲ ਪਿਆਗਾ, ਢੋਲ ਪਿਆ ਪੂਰਾ, ਉਹ ਵੀ ਸਿਰਫ ਤੇਰੇ ਵਾਸਤੇ। ਮੇਰੀ ਗੱਲ ਸੁਣ, ਖਾਣ ਪੀਣ ਦੀ ਤੈਨੂੰ ਇੱਕ ਗੱਲ ਆਖੀ ਨਾ ਵੀ ਤੂੰ ਜਮਾਂ ਪਰਵਾਹ ਨਾ ਕਰਿਆ ਕਰ, ਜਦੋਂ ਤੱਕ ਤੇਰਾ ਬਾਈ ਤੇਰੇ ਨਾਲ ਆ ਨਾ, ਉਦੋਂ ਤੱਕ ਤੈਨੂੰ ਦਾਰੂ ਦੂਰੂ ਦੀ ਤੋੜ ਨਹੀਂ ਆਉਣ ਦਿੰਦਾ। ਲੈ ਤੂੰ ਐਂ ਕਰ, ਇੱਕ ਪੈਗ ਹੋਰ ਲਾ, ਚੰਗਾ ਜਾ ਵਧੀਆ ਜਾ ਐਂ ਕਰਾਰਾ ਜਾ। ਇਹ ਹਾਂ ਮੈਂ ਵੀ ਲਾਉਣਾ, ਮੈਂ ਵੀ ਲਾਉਣਾ। ਇਹ ਆਵੇ, ਇਹ ਇਹ ਆਹਾ ਆਹਾ, ਬੱਲੇ ਪਰ ਹਾਂ।
ਕਿੱਕਰ ਸਿਆ, ਆਹ ਸ਼ਰਾਬ ਕੱਢਣੀ ਤਾਂ ਕੋਈ ਤੇਰੇ ਤੋਂ ਵਧੀਆ ਨਹੀਂ ਸੀ ਕੱਢ ਸਕਦਾ। ਪਹਿਲੇ ਤੋੜਦੀ ਆ, ਕਾਲਜਾ ਚੀਰਦੀ ਜਾਂਦੀ ਆ।
ਉਹ ਭੇਜੇ ਆ, ਮੇਰੀ ਗੱਲ ਸੁਣ, ਇਹ ਤਾਂ ਸਾਡਾ ਖਾਨਦਾਨੀ ਕੰਮ ਹੈ। ਪਹਿਲਾਂ ਮੇਰਾ ਦਾਦਾ ਕੱਢਦਾ ਸੀ, ਫੇਰ ਮੇਰਾ ਬਾਪੂ ਦਾਰੂ ਕੱਢਦਾ ਸੀ ਘਰੇ, ਹੁਣ ਮੈਂ ਕੱਢਦਾ, ਤੇ ਕੱਲ ਨੂੰ ਜਦੋਂ ਮੇਰੇ ਜਵਾਕ ਹੋ ਗਿਆ ਉਹ ਕੱਢਿਆ ਕਰੂਗਾ। ਇਹ ਆਪਾਂ ਤਾਂ ਤੁਹਾਨੂੰ ਪਤਾ ਇਸ ਵੇਲੇ ਥੋੜੀ ਜਿਹੀ ਘੱਟ ਹੀ ਪੀਂਦੇ ਆ। ਤੂੰ ਲਾ ਲਾ ਲਾ, ਤੂੰ ਇੱਕ ਪੈਗ ਹੋਰ ਲਾ, ਹੋਰ ਲਾ, ਮੈਂ ਫੇਰ ਲਾ ਪਾਉਂਗਾ। ਇਹ ਚੱਲ, ਇਹ ਲਾ ਲਾ।
ਉਹ ਉਹ ਬਸ ਬਸ, ਤੂੰ ਟੈਨਸ਼ਨ
ਆ ਭਰਜਾਈ ਕਿੱਥੇ ਬਾਗੀ ਹੈ?
ਇੱਥੇ ਹੀ ਆ।
ਹਾਂ ਬਾਜ ਮਾਰ, ਮੈਂ ਦਾਲ ਜੀ ਥੋੜੀ ਜਿਹੀ ਆਪਾਂ ਦੇਖ ਲੈਂਦੇ ਕੋਈ ਹੋਰ ਨਾਲ ਹਨਾ। ਇਹ ਆ ਹੂੰ ਆ ਬਾਜ ਮਾਰਨਾ ਕਹਾਂ ਭਰਜਾਈ ਨੂੰ ਵੀ ਦਾਲ ਬੜੀ ਸਵਾਦ ਹੈ।
ਉਹ ਨੱਥੋ, ਆ ਗੱਲ ਸੁਣ।
ਆ ਗਈ ਜੀ।
ਖਾ ਲੈ ਖਾ ਲੈ ਖਾ ਲੈ, ਪੀ ਲੈ ਪੀ ਲੈ।
ਹਾਂਜੀ, ਦੱਸੋ।
ਭਰਜਾਈ ਤੈਨੂੰ ਇੱਕ ਗੱਲ ਆਖਾਂ?
ਦਾਲ ਸੱਚੀ ਬੜੀ ਕਰਾਰੀ ਹੈ, ਤੇਰੇ ਵਰਗੀ ਹੈ ਜਮਾ। ਹੂੰ ਹਾਂ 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 ਬਾਈ ਬਾਈ, ਲਾ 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 ਲਾ, ਤੇਰੀ ਖਤਰੀ ਹੈ, ਤੇਰੀ ਖਤਰੀ ਹੈ।
ਲਾਲਾ ਇੱਕ ਹੋਰ।
ਹੈ ਇਹ ਦਾਰੂ ਤੇਰੀ ਖਾਤਰ ਹੈ ਤੇ ਮੇਰਾ ਦਾਰੂ ਤੇਰੇ ਕੋਲੇ ਹੈ। ਹੈ ਪੀਲਾ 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 ਪੀਲਾ, ਸਾਰੀ ਪੀਲਾ ਚੱਕ ਕੇ। ਇਹ ਵੈਰੀ ਗੁੱਡ, ਵੈਰੀ ਗੁੱਡ। ਇਹ ਹਾਂ ਭਾਬੀ, ਸਾਡੇ ਬਾਈ ਨੂੰ ਖੁਸ਼ ਰੱਖਿਆ ਕਰ, ਨਾਲੇ ਸਾਨੂੰ ਰੱਖ ਲਿਆ ਕਰ। ਹੈ ਅਬ ਮੇਰੇ ਕਹਿਣ ਦਾ ਭਾਵ ਹੈ ਕਦੇ ਕਦੇ ਪੈਗ ਪੁੱਗ ਲਾਉਣ ਅਸੀਂ ਵੀ ਆ ਜਾਂਦੇ ਆ।
ਉਹ ਭਰਾਵਾ ਤੇਰਾ ਆਪਦਾ ਘਰ ਆ, ਕਦੋਂ ਮਰਜੀ ਆ।
ਤੂੰ ਪੈਗ ਲਾ, ਤੂੰ ਪੈਗ ਲਾ, ਤੂੰ ਚੁੱਪ ਕਰਕੇ ਨਾ ਬੈਠ। ਇਹ ਆ ਲੈ, ਮੈਂ ਤਾਂ ਤੇਰੇ ਨਾਲ ਨਾ ਇੱਕ ਗੱਲ ਕਰਨੀ ਹੈ, ਪਹਿਲਾਂ ਤੂੰ ਆਹ ਪੈਗ ਲਾ ਫੇਰ ਲਾਉਂਗਾ। ਇਹ ਆ ਲੈ, ਚੱਕ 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 ਚੱਕ, ਇਹ ਇਹ ਹਾਂ ਸੈੱਟ ਆ,
ਬਸ ਬਾਈ ਵਧੀਆ ਯਾਰ, ਜਾ ਜਮਾ ਸੈੱਟ ਹੋ ਗਿਆ ਸਾਰਾ ਪਿਗਰ ਇਹ ਲੱਗਦਾ।
ਸੈੱਟ ਹੋ ਗਿਆ ਨਾ? ਲੈ ਬਸ ਹੁਣ ਤੂੰ ਸੈੱਟ ਹੋ ਗਿਆ, ਮੈਂ ਰਹਿ ਗਿਆ।
ਉਹ ਤੈਨੂੰ ਵੀ ਕਰ ਦਾਂਗੇ ਸੈੱਟ, ਘਬਰਾਉਣਾ ਨਾ ਕਰ।
ਆ ਵਧੀਆ ਗੱਲ ਕਰਦਾ ਤੂੰ। ਹਾਂ
ਇੱਕ ਇੱਕ
ਹਾਂ ਹਾਂ ਨਾ ਲਾਉਨੇ ਆ, ਨਸ਼ਾ ਹੌਲੀ ਹੌਲੀ ਹੋਈ ਜਾਂਦਾ, ਹੋ ਲੈਣ ਦੇ। ਹੈ ਆ ਬਾਹਲੀ ਨਾ ਪੀ ਹੁਣ ਤੂੰ। ਮੈਂ ਤੈਨੂੰ ਗੱਲ ਦੱਸਦਾ, ਇੱਕ ਤੇਰੇ ਕੋਲ ਕੰਮ ਆਇਆ ਆ, ਭਰਜਾਈ ਨਾ ਗੁੱਸਾ ਕਰੂਗੀ ਮੇਰੇ ਤੇ ਵੀ ਪਤਾ ਨਹੀਂ ਸ਼ਾਇਦ ਕਿੱਕਰ ਸੰਧਿਆ ਨੂੰ ਪਿਆ ਕੇ ਜਾਂਦਾ
ਐਵੇਂ ਗੁੱਸਾ ਕਰੂ, ਜੁੱਤੀਆਂ ਨਾ ਖਾਊਗੀ ਮੇਰੇ ਤੋਂ, ਕਰੂਗੀ ਗੁੱਸਾ।
ਹੈ। ਭਰਜਾਈ ਮੇਰੇ ਤੇ ਗੁੱਸਾ ਤਾਂ ਨਹੀਂ ਕਰਦੀ ਤੂੰ? ਹੈ ਆ ਦੇਖ ਮੇਰੀ ਗੱਲ, ਜੇ ਤੂੰ ਗੁੱਸਾ ਨਹੀਂ ਕਰਦੀ ਤਾਂ ਜੇ ਮੇਰੀ ਗੱਲ ਸੁਣ, ਇਹ ਮੈਂ ਤਾਂ ਨਾ ਭਰਜਾਈ ਤੇਰੇ ਤੋਂ ਨਾ ਹੱਥ ਜੋੜ ਕੇ ਇਹ ਮਾਫੀ ਮਾਫੀ ਮੰਗ ਲੈਣਾ ਹੈ।
ਨਾ ਨਾ ਜੀ, ਮੈਂ ਤਾਂ ਕੀ ਗੁੱਸਾ ਕਰਨਾ। ਨਾ ਨਾ ਜੀ।
ਚਲੋ ਕੋਈ ਗੱਲ ਨਹੀਂ, ਮੈਂ ਬੈਠ ਜਾਂਦਾ। ਉਹ ਮਾਫੀ ਮੰਗਣੀ ਜ਼ਰੂਰੀ ਹੁੰਦੀ ਹੈ,
ਸਹੀ ਗੱਲ ਆ, ਮੰਗਣੀ ਚਾਹੀਦੀ ਹੈ।
ਨਾਲੇ ਤੀਵੀਆਂ ਮਾੜੀ ਜਿਹੀ ਗੱਲ ਤੇ ਗੁੱਸੇ ਹੋ ਜਾਂਦੀਆਂ ਨੇ।
ਐ ਗੁੱਸੇ ਨਹੀਂ ਹੋਣ ਦੇਈਦਾ ਹੁੰਦਾ।
ਚੱਲ ਜੀ, ਤੁਸੀਂ ਕਰੋ ਗੱਲਾਂ, ਮੈਨੂੰ ਵੀ ਉਧਰ ਹੋਰ ਬਹੁਤ ਕੰਮ ਨੇ।
ਕਰ ਲੈ ਕਰ ਲੈ ਜਾ।
ਲੈ ਓ ਯਾਰ ਕਰ ਲਾ ਕੇ ਕੰਮ।
ਸਰ ਮੈਨੂੰ ਇੱਕ ਗੱਲ ਤਾਂ ਦੱਸ, ਤੂੰ ਤੂੰ ਆਇਆ ਕਿਵੇਂ ਸੀ?
ਉਹ ਤਾਂ ਮੈਂ ਤੈਨੂੰ ਦੱਸ ਦਿੰਦਾ, ਜਿਹੜੀ ਗੱਲ ਮੈਂ ਤੇਰੇ ਨਾਲ ਕਰਨ ਲੱਗਿਆ ਸੀਗਾ ਉਹ ਤਾਂ ਤੂੰ ਯਾਰ ਮੈਨੂੰ ਨਾਰਾਜ਼ ਹੀ ਕਰਤਾ ਵੀ ਤੈਨੂੰ ਦੱਸ ਭਰਜਾਈ ਇੱਥੇ ਖੜੀ ਕੀ ਕਹਿੰਦੀ ਸੀ, ਕੰਮ ਕਿਹੜੇ ਕਰਨੇ ਉਹਨੇ। ਹੂੰ
ਉਹ ਚੱਲ ਕੋਈ ਨਹੀਂ, ਉਹ ਕਰਦੇ ਹੋਰ ਬਥੇਰੇ ਕੰਮ ਹੁੰਦੇ ਆ। ਮੈਂ ਕਿਹਾ ਕੋ ਕਰਨ ਦੇ ਉਹਨੂੰ।
ਚੱਲ ਕੋਈ ਨੀ, ਹੁਣ ਮੈਂ ਤੈਨੂੰ ਆ ਚੱਕ, ਮੈਂ ਤੈਨੂੰ ਇੱਕ ਗੱਲ ਕਹਿੰਦਾ ਸੀ, ਆ ਲੈ ਫੜ ਪੈਗ ਲਾ। ਨਾਲੇ ਨਾਲੇ ਮੇਰੀ ਗੱਲ ਸੁਣ, ਮੈਂ ਨਾ ਤੇਰੇ ਵਾਸਤੇ ਇੱਕ ਕੰਮ ਲੈ ਕੇ ਆਇਆ।
ਕੰਮ?
ਹਾਂ।
ਦੱਸ।
ਅ, ਆਪਣੇ ਖੇਤ ਨਾ ਅੱਜ ਤੂੜੀ ਬਣਾਉਂਦੇ ਆ, ਤੇ ਹੁਣ ਹੁਣ ਤੋਂ ਲੈ ਕੇ ਰਾਤ ਨੂੰ ਵੀ ਤੂੜੀ ਬਣਾਉਣਗੇ ਬਾਈ। ਆ ਮੈਂ ਕਿਹਾ ਕਿਸੇ ਹੋਰ ਨੂੰ ਵੀ ਦਿਹਾੜੀ ਦੇਣੀ ਆ, ਤੈਨੂੰ ਨਾਲੇ ਦਿਹਾੜੀ ਦੇ ਦੂੰਗਾ, ਨਾਲੇ ਤੂੜੀ ਦੇ ਦੂੰਗਾ ਮੈਂ। ਆ ਫਿਰ ਵੀ ਤੂੰ ਮੇਰਾ, ਉਹ ਫਿਰ ਵੀ ਤੂੰ ਮੇਰਾ ਯਾਰ ਹੈ।
ਲਾ ਕਿਹੜਾ ਕੰਮ ਕਹਿੰਦਾ ਯਾਰ। ਬਾਈ ਮੇਰੀ ਗੱਲ ਸੁਣ ਕੇ ਕਿਸਿਆ, ਪੈਸਿਆਂ ਦੀ ਮੈਨੂੰ ਲੋੜ ਵੀ ਸੀ, ਮੈਨੂੰ ਐ ਸੀ ਵੀ ਕਿਤੇ ਕੋਈ ਦਿਹਾੜੀ ਲੱਗ ਜੇ।
ਹਾਂ ਹਾਂ। ਓ ਯਾਰ ਤੈਨੂੰ
ਚੱਲ ਤੂੰ ਆਪ ਹੀ ਆ ਗਿਆ, ਵਧੀਆ ਗੱਲ ਕੀਤੀ।
ਤੂੰ ਆਹ ਗੱਲ ਮਾੜੀ ਕਰਦਾ, ਮੈਂ ਤੈਨੂੰ ਦੱਸਾਂ ਭੇਜਿਆ ਮੈਨੂੰ ਤੂੰ ਇਹ ਗੱਲ ਕਹੀ ਨਾ ਵੀ ਮੇਰੀ ਦਿਹਾੜੀ ਲੱਗ ਜੇ, ਭਲਾ ਦੀ ਤੂੰ ਮੇਰਾ ਯਾਰ ਹੋਵੇਂ ਤੇ ਦਿਹਾੜੀ ਤੇ ਧੱਕੇ ਖਾਵੇਂ।
ਹੂੰ
ਮੇਰੀ ਗੱਲ ਸੁਣ, ਜਦੋਂ ਤੈਨੂੰ ਪੈਸਿਆਂ ਦੀ ਲੋੜ ਹੋਵੇ ਤੂੰ ਮੈਨੂੰ ਕਹਿਣਾ, ਜਦੋਂ ਤੈਨੂੰ ਚੀਜ਼ ਵਸਤ ਦੀ ਲੋੜ ਹੋਵੇ ਤੂੰ ਮੈਨੂੰ ਕਹਿਣਾ, ਤੇ ਜਦੋਂ ਤੈਨੂੰ ਦਾਰੂ ਦੀ ਲੋੜ ਹੋਵੇ ਤੂੰ
ਹੂੰ ਠੀਕ, ਤੈਨੂੰ ਕਹਿਣਾ।
ਸਿਆਣੀ ਗੱਲ ਕੀਤੀ ਆ। ਆ ਮੇਰੀ ਗੱਲ ਸੁਣ, ਤੂੰ ਫਿਰ ਹੁਣੀ ਜਾ ਵੜ ਖੇਤ ਹਨਾ।
ਹੂੰ ਹੂੰ ਲਾ ਕੇ ਖੇਤ ਜਾ ਵੜਨਾ ਇੱਕ ਪੈ।
ਹਾਂ ਪੈਗ ਤੂੰ ਪੈਗ ਛੱਡ ਯਾਰ, ਪੈਗ ਤਾਂ ਤੂੰ ਖੇਤ ਵੀ ਲਾ ਲੇਗਾ। ਆ ਫੜ ਇਹ, ਹਾਂ ਜੇ ਤੇ ਨਾਲ ਲੈ ਜਾ ਬਸ, ਠੀਕ ਹੈ ਨਾ।
ਹਾਂ, ਮੈਂ ਨਾਲ ਹੀ ਲੈ ਜਾਂਦਾ। ਚਲੀਏ।
ਚੱਲ ਚੱਲ ਚੱਲ, ਮੈਂ ਤੈਨੂੰ ਦਿਖਾ ਨਾਲ ਖੇਤ ਭੇਜ ਦਿੰਦਾ ਤੇਰੀ ਨੂੰ।
ਹਾਂ, ਉਹ ਉਹ ਬਹੁਤਾ ਤਾਂ ਨਹੀਂ ਕੰਮ ਹੋਣਾਗਾ, ਮੈਂ ਕਿ ਬੰਦਿਆਂ ਤੋਂ ਕੰਮ ਜੇ ਕਰਾਈ ਜਾਊਂਗਾ ਰੋਹ ਮਾਰ ਕੇ।
ਚੱਲ ਚੱਲ। ਨਹੀਂ ਨਹੀਂ ਨਹੀਂ, ਬਹੁਤਾ ਕੰਮ ਨਹੀਂ ਬਸ ਆ ਤੂੰ ਬਸ ਕੋਲੇ ਬੈਠਾ ਰਹਿ, ਕੋਈ ਨਹੀਂ।
ਆਪਦੇ ਯਾਰ ਦਾ ਖੇਤ ਆ, ਮੈਂ ਮੈਂ ਬੰਦਿਆਂ ਤੋਂ ਕੰਮ ਜੇ ਕਰਾਈ ਜਾਊ, ਮੇਰੇ ਕਿੱਕਰ ਤੋਂ ਯਾਰ ਦਾ ਖੇਤ ਆ, ਮੈਂ ਥੋੜੀ ਕੰਮ ਕਰਨਾ ਉੱਥੇ।
ਉਹ ਚੱਲ। ਓ ਯਾਰ ਫਿਰ ਉਹੀ ਗੱਲ ਤੇਰੀ, ਤੈਨੂੰ ਮੈਂ ਕੀ ਕਿਹਾ ਹੈਗਾ ਵੀ ਜਿਹੜੀ ਮੇਰੀ ਜ਼ਮੀਨ ਆ ਉਹ ਪਤੰਦਰਾ ਤੇਰੀ ਜ਼ਮੀਨ ਹੈ, ਠੀਕ ਹੈ ਨਾ, ਤੇ ਜਿਹੜੀ ਤੇਰੀ ਜ਼ਮੀਨ ਆ ਉਹ ਤਾਂ ਫਿਰ ਮੇਰੀ ਹੈਗੀ।
ਹਾਂ ਹਾਂ, ਉਹ ਤਾਂ ਤੇਰੀ ਜ਼ਮੀਨ ਹੀ ਆ।
ਆ ਜਾ ਚੱਲੀਏ।
ਤੂੰ ਫਿਕਰ ਨਾ ਕਰੀ, ਮੈਂ ਸਾਰੇ ਕੰਮ ਨਿਬੇੜ ਦੂੰ। ਤੂੜੀ ਪਾਉਣ ਤਿੱਕਰ, ਖੁੱਡੀ ਲਿਪਣ ਤੱਕ ਸਾਰੇ ਕੰਮ ਮੈਂ ਨਿਬੇੜ ਦੂੰਗਾ।
ਹਾਂ ਚੱਲ ਮੇਰੀ ਗੱਲ ਸੁਣ, ਤੂੰ ਹੁਣ ਸਾਰੇ ਕੰਮ ਨਿਬੇੜ ਖੇਤ ਜਾ ਕੇ, ਤੂੰ ਚੱਲ ਖੇਤ, ਮੈਂ ਮਾੜਾ ਜਿਹਾ ਬਿੰਦਰ ਨੂੰ ਪੱਲੀਆਂ ਦਾ ਕਹਿ ਦਿਆਂ।
ਹਾਂ ਹੂੰ ਹਾਂ, ਪੱਲੀਆਂ ਤਾਂ ਜ਼ਰੂਰੀ ਹੈ, ਜਾ ਕੇ ਕਹਿ ਗਿਆ ਤੂੰ।
ਹਾਂ ਹਾਂ ਤੂੰ ਚੱਲ, ਨਾ ਨਾ ਕੋਈ ਫਿਕਰ ਨਹੀਂ।
ਤੂੰ ਤੂੰ ਨਾ ਫਿਕਰ ਨਾ ਕਰੀ ਮੇਰੇ ਹੁੰਦੇ, ਠੀਕ ਹੈ।
ਫਿਕਰ ਮੈਂ ਕਾਹਦਾ ਕਰਨਾ ਪਤੰਦਰਾ, ਫਿਕਰ ਤਾਂ ਹੁਣ ਤੇਰੇ ਘਰ ਵਾਲੀ ਦਾ ਮਟਾਉਣਾ ਜਾ ਕੇ।
ਤੁਸੀਂ ਤੁਸੀਂ ਇੱਥੇ ਕਿਵੇਂ? ਨਾਲੇ ਮੇਰਾ ਘਰ ਵਾਲਾ ਘਰੇ ਨਹੀਂ ਹੈਗਾ।
ਮੈਨੂੰ ਪਤਾ ਹੈ ਤੇਰੇ ਘਰ ਵਾਲਾ ਘਰੇ ਨਹੀਂ ਹੈਗਾ। ਆ
ਫਿਰ ਤੇਰੀ ਜ਼ਰੂਰਤ ਕਿਵੇਂ ਹੋਈ ਇੱਥੇ ਘਰੇ ਆਉਣ ਦੀ?
ਲੈ ਕਮਾਲ ਕਰਦੀ ਹੈ ਭਰਜਾਈ, ਮੇਰੀ ਜ਼ਰੂਰਤ ਨੂੰ ਕੀ ਹੈ, ਨਾਲੇ ਤੇਰੇ ਘਰ ਵਾਲਾ ਮੇਰੇ ਹੀ ਖੇਤ ਗਿਆ ਆ। ਮੈਂ ਤਾਂ ਸੋਚਿਆ ਚੱਲ ਭਰਜਾਈ ਦਾ ਹਾਲ ਚਾਲ ਪੁੱਛਿਆਉਂਗਾ, ਆ ਕਿਸੇ ਚੀਜ਼ ਵਾਸਤੇ ਲੋੜ ਤਾਂ ਨਹੀਂ ਹੈਗੀ।
ਨਹੀਂ, ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈਗੀ।
ਇੱਕ ਤਾਂ ਭਰਜਾਈ ਤੂੰ ਗੁੱਸਾ ਬਹੁਤ ਕਰਦੀ ਆ।
ਆ ਮੈਂ ਤਾਂ ਪਿਆਰ ਨਾਲ ਤੇਰੇ ਘਰੇ ਆ ਗਿਆ।
ਜਦੋਂ ਇੱਕ ਵਾਰ ਤੈਨੂੰ ਕਹਿਤਾ ਸਮਝ ਨਹੀਂ ਲੱਗਦੀ। ਜਦੋਂ ਮੇਰਾ ਬੰਦਾ ਆ ਗਿਆ ਨਾ, ਉਦੋਂ ਮੇਰੇ ਘਰੇ ਆਇਓ। ਨਿਕਲ ਜਾਓ ਇੱਥੋਂ।
ਉਹ ਫੇਰ ਕੀ ਹੋ ਗਿਆ ਭਰਜਾਈ, ਜੇ ਤੇਰਾ ਬੰਦਾ ਘਰ 'ਚ ਨਹੀਂ? ਆ ਤੇਰਾ ਬੰਦਾ ਘਰ 'ਚ ਨਹੀਂ ਹੈਗਾ, ਆ ਮੈਂ ਤਾਂ ਘਰ 'ਚ ਹੀ ਆ ਨਾ। ਹੂੰ
ਮੇਰੀ ਗੱਲ ਸੁਣੋ ਜੀ, ਅਸੀਂ ਗਰੀਬ ਜ਼ਰੂਰ ਆ, ਪਰ ਮੈਨੂੰ ਇਹ ਤੇਰੀਆਂ ਹਰਕਤਾਂ ਪਸੰਦ ਨਹੀਂ ਹੈਗੀਆਂ। ਲੋਕ ਕੀ ਸੋਚਣਗੇ ਮੇਰੇ ਬਾਰੇ?
ਕੀ ਮਤਲਬ? ਕੀ ਮ
ਮਤਲਬ ਤੈਨੂੰ ਸਾਰਾ ਕੁਝ ਹੀ ਪਤਾ, ਤੂੰ ਵੀ ਸਮਝਦਾਰ ਆ।
ਚੱਲ ਫਿਰ ਜੇ ਤੈਨੂੰ ਮਤਲਬ ਪਤਾ ਹੈ, ਬਾਂਹ ਤੇਰੀ ਮੈਂ ਫੇਰ ਛੱਡੂੰਗਾ।
ਤੂੰ ਛੱਡ ਮੇਰੀ ਬਾਂਹ।
ਮੈਂ ਤਾਂ ਤੈਨੂੰ ਇਹ ਕਹਿੰਦਾ ਸੀ ਵੀ ਹੈਂ, ਮੈਂ ਤੈਨੂੰ ਕਹਿੰਦਾ ਸਾਰੀ ਉਮਰ ਗਰੀਬ ਤਾਂ ਨਹੀਂ ਰਹੇਂਗੀ।
ਤੇਰੀ ਜ਼ਰੂਰਤ ਕਿਵੇਂ ਹੋਈ ਮੈਨੂੰ ਹੱਥ ਲਾਉਣ ਦੀ? ਖਬਰਦਾਰ ਹੋ ਜੀ, ਨਿਕਲ ਜਾ ਮੇਰੇ ਘਰੋਂ।
ਮੇਰੀ ਗੱਲ ਸੁਣ ਲੈ ਕੁੜੀਏ, ਸਾਰੀ ਉਮਰ ਗਰੀਬੀ 'ਚ ਰਹੇਂਗੀ, ਦਾਣੇ ਦਾਣੇ ਨੂੰ ਮੁਹਤਾਜ ਹੋ ਜਾਏਂਗੀ ਤੂੰ।
ਕੋਈ ਗੱਲ ਨਹੀਂ, ਗਰੀਬ ਹੀ ਠੀਕ ਆ। ਮੈਨੂੰ ਉਹ ਦਿਨ ਯਾਦ ਆ ਜਦੋਂ ਮੇਰੇ ਘਰ ਵਾਲੇ ਤੋਂ ਧੋਖੇ ਨਾਲ ਤੁਸੀਂ ਅੰਗੂਠਾ ਲਵਾਇਆ ਸੀ।
ਉਹ ਲੈ ਆ ਹੁਣ, ਕਿੱਥੇ ਮਰ ਗਈ?
ਇਹ ਆ ਲੈ ਹੋਰ ਵੀ।
ਉਹ ਯਾਰ ਬਾਈ, ਦਾਲ ਆ ਜਾਂਦੇ ਯਾਰ।
ਆ ਜਾਂਦੀ ਆ ਜਾਂਦੀ ਆ ਜਾਂਦੀ, ਲੈ ਲੈ ਤੂੰ ਪੈਗ ਚੱਕ ਕੇ ਰਾ। ਹੋਰ ਚਾਹੇ ਕੁਛ ਮਰਜ਼ੀ ਰਹਿ ਜੇ, ਦਾਰੂ ਨਹੀਂ ਰਹਿਣੀ ਚਾਹੀਦੀ ਹੈ। ਆ ਹੁਣ ਬਣੀ ਨਾ ਗੱਲ।
ਹਾਂ, ਲੈ ਹੁਣ ਗੱਲ ਬਣ ਜੂਗੀ, ਤੇਰੀ ਭਰਜਾਈ ਆ ਗਈ ਦਾਲ ਲੈ ਕੇ।
ਗੱਲ ਤਾਂ ਬਣਾਉਣੀ ਆ, ਜੇ ਗੱਲ ਬਣ ਜੇ ਤਾਂ ਚੰਗੀ ਗੱਲ ਹੀ ਆ।
ਹਾਂ
ਆ, ਤੂੰ ਪੈਗ ਲਾ, ਤੂੰ ਪੈਗ ਲਾ। ਇਹ ਆ ਲੈ, ਇਹ ਆ ਆ ਲੈ।
ਯਾਰ ਬਾਈ, ਮੈਂ ਨਾ ਤੇਰੇ ਤੋਂ ਬਾਲਾ ਖੁਸ਼ ਹਾਂ।
ਹਾਂ ਕਿਵੇਂ ਬਈ?
ਹੋਰ ਤੂੰ ਪਤੰਦਰਾ ਬੋਤਲ ਲਿਆਉਣਾ, ਆਪ ਪੀਂਦਾ ਨਹੀਂ, ਮੇਰੀ ਸੇਵਾ ਵੱਧ ਕਰਦਾ ਮੇਰੇ ਘਰੇ ਆ ਕੇ।
ਹਾਂ ਓਏ ਮੇਰੀ ਗੱਲ ਸੁਣ, ਉਹ ਸੇਵਾ ਤਾਂ ਉਸ ਘਰੇ ਕਰੀ ਜਾਂਦੀ ਐ ਜਿੱਥੇ ਮੇਵਾ ਮਿਲਣ ਦੀ ਆਸ ਹੁੰਦੀ ਐ। ਹੈਂ ਆਓ ਮੇਰੀ ਗੱਲ ਸੁਣ, ਉਹ ਮੈਂ ਮਾੜੀ ਮੋਟੀ ਪੀਣੀ ਹੁੰਦੀ ਐ ਪੀ ਲੈਣਾ।
ਹੂੰ
ਆ ਮੇਰੀ ਗੱਲ ਸੁਣ, ਮੈਂ ਤਾਂ ਢੋਲ ਪਾਉਣਾ ਹੁਣਾ ਯਾਰਾਂ ਦੋਸਤਾਂ ਵਾਸਤੇ, ਤੂੰ ਵੀ ਮੇਰੀ ਗੱਲ ਸੁਣ ਦੱਬ ਕੇ ਪੀਆ ਕਰ। ਤੇਰੇ ਵਾਸਤੇ ਘਰੇ ਦੋ ਢੋਲ ਪਾਏ ਪਏ ਆ, ਦੋ ਢੋਲ ਪਾਏ ਹੋਏ ਆ।
ਦੋ ਯਾਰ, ਇੱਕ ਢੋਲ ਤੂੰ ਮੈਨੂੰ ਹੀ ਦੇ ਦਿਆ ਕਰ।
ਓਏ ਯਾਰ ਕਮਾਲ ਆ ਫਿਰ ਤੇਰੀ ਉਹੀ ਗੱਲ ਹੈ।
ਹੈਂ,
ਉਹ ਜਦੋਂ ਪਾਈ ਤੇਰੇ ਵਾਸਤੇ ਆ ਪਤੰਦਰਾ।
ਮੇਰੇ ਵਾਸਤੇ?
ਤੇ ਹੋਰ ਆ ਮੇਰੀ ਗੱਲ ਸੁਣ, ਰੋਜ਼ ਤੈਨੂੰ ਇੱਕ ਬੋਤਲ ਮਿਲਦੀ ਹੈ ਨਾ, ਇਹ ਕਾਹਦੇ ਵਾਸਤੇ ਮਿਲਦੀ ਹੈ?
ਹਾਂ
ਤੈਨੂੰ ਖੁਸ਼ ਕਰਨਾ, ਤੂੰ ਸਾਡਾ ਯਾਰਾਂ ਦਾ ਯਾਰ ਆ। ਹੈਂ।
ਹਾਂ
ਆ ਲੈ ਹੁਣ ਆਪਾਂ ਇਕੱਠੇ ਵੀ ਨੇ। ਇਹ ਇਹ ਮੇਰਾ ਪੈਗ ਪਿਆ ਸੀ, ਆ ਹੋਰ ਪਾ ਲਾ, ਹੋਰ ਪਾ ਲਾ, ਹੋਰ ਪਾ ਲਾ, ਹੋਰ ਪਾ ਲਾ।
ਹਾਂ।
ਇਹ ਆ ਚੱਕ।
ਉਹ ਮੈਨੂੰ ਨਾ ਥੋੜੀ ਜਿਹੀ ਨਾਲ ਨਾ ਸਬਰ ਨਹੀਂ ਆਉਂਦਾ।
ਹਾਂ ਸਬਰ ਸਬਰ ਕਾਹਦੇ ਲਈ ਕਰਨਾ, ਸਬਰ ਵਾਸਤੇ ਥੋੜੀ ਹੈ। ਆ ਲੈ ਚੱਲ ਇਹ ਆ ਹੁਣ ਬਣੀ ਗੱਲ।
ਹੂੰ।
ਹੂੰ, ਹੂੰ ਹੋ ਕੌੜੀ ਹੈ।
ਹੂੰ, ਆ ਖਾ ਕੇ ਦੇਖ, ਤੇਰੀ ਭਰਜਾਈ ਨੇ ਬਣਾਈ ਆ, ਬਾਹਲੀ ਕਰਾਰੀ ਬਣਾਉਂਦੀ ਆ ਧਰਮ ਨਾਲ।
ਹਾਂ ਖਾ ਖਾ ਤੂੰ ਖਾ ਖਾ। ਉਹ ਭਰਜਾਈ ਨੇ ਬਣਾਈ ਹੈ। ਉਹ ਹਾਈ ਭਰਜਾਈ ਸਾਡੀ ਕਰਾਰੀ।
ਹਾਂ, ਹੂੰ,
ਆਹ ਸਵਾਦ ਆ ਗਿਆ।
ਕਿਵੇਂ ਲੱਗੀ?
ਆਏ, ਮੈਂ ਕਿਹਾ ਭਰਜਾਈ ਦਾ ਪੂਰੀ ਵਧੀਆ ਲੱਗਦੀ ਹੈ। ਹੈ ਇੱਕ ਗੱਲ ਆਖਾਂ, ਹੁਣ ਦਾਰੂ ਰੂਰੂ ਤਾਂ ਤੈਨੂੰ ਜਿੰਨੀ ਚਾਹੀਦੀ ਹੁੰਦੀ ਹੈ ਮੈਥੋਂ ਤੂੰ ਬੇਝਿਜਕ ਮੰਗ ਲਿਆ ਕਰ, ਪਰ ਭੇਜੇ ਦੇਖ ਪੈਸੇ ਟਕੇ ਦੀ ਤੈਨੂੰ ਵੀ ਲੋੜ ਰਹਿੰਦੀ ਹੈ, ਤੇ ਤੈਨੂੰ ਮੈਂ ਉਹ ਵੀ ਗੱਲ ਕਰਨਾ ਬਾਈ ਜਦੋਂ ਮਰਜ਼ੀ ਮੰਗ ਲਿਆ ਕਰ, ਠੀਕ ਹੈ ਨਾ।
ਹੂੰ ਹੂੰ ਹਾਂ,
ਬਾਕੀ ਗੱਲਾਂ ਛੱਡ ਸਾਰੀਆਂ, ਆ ਇੱਕ ਫਿਰ ਆਪਾਂ ਥੋੜਾ ਜਿਹਾ ਕੰਮ ਨਾ ਕਰ ਲਈਏ।
ਦੱਸੋ।
ਲੈ ਮੇਰੀ ਗੱਲ ਸੁਣ, ਹੁਣ ਜਦੋਂ ਮੈਂ ਤੇਰੇ ਸਾਰੇ ਕੰਮ ਆਉਣਾ, ਤੈਨੂੰ ਵੀ ਮੇਰੇ ਕੋਈ ਨਾ ਕੋਈ ਕੰਮ ਆਉਣਾ ਚਾਹੀਦਾ।
ਹੂੰ, ਉਹ ਤਾਂ ਮੈਂ ਤੇ ਤੋਂ ਭੱਜਿਆ ਕਿਤੇ ਯਾਰ। ਦੱਸ ਤੂੰ ਮੈਨੂੰ ਕੰਮ ਦੱਸ ਛੇਤੀ।
ਇਹ ਆ ਮੇਰੀ ਗੱਲ ਸੁਣ, ਇਹ ਆ ਦੇਖ ਇੱਥੇ ਨਾ ਮਾੜੀ ਜਿਹੀ ਘੁੱਗੀ ਮਾਰਨੀ ਆ, ਇਹ ਇੱਥੇ ਆ ਥੱਲੇ ਨਹੀਂ ਲਿਖਿਆ ਹੋਇਆ,
ਇੱਥੇ ਉਹ ਕੀ ਮੈਨੂੰ ਤਾਂ ਦੋ ਪੈਗ ਲੱਗ ਕੇ ਨੀਂਦ ਆਇਆ ਵੀ ਨਹੀਂ।
ਦੀਦਾ ਨਹੀਂ ਹੁੰਦਾ ਕੋਈ।
ਕੀ ਲਿਖਿਆ ਲਿਖਿਆ ਕੀ ਹੈ?
ਉਹ ਮੈਂ ਇਹਦੇ 'ਚ ਕੁਝ ਨਹੀਂ ਲਿਖਿਆ, ਬਸ ਤੂੰ ਕਿਹੜਾ ਇੱਥੇ ਘੁੱਗੀ ਮਾਰਨੀ। ਐਵੇਂ ਆਹ ਫੜ ਪੈਨ, ਮੈਂ ਤੈਨੂੰ ਦੱਸਦਾ ਇਹਦੇ 'ਚ ਲਿਖਿਆ ਹੈਗਾ, ਇੱਥੇ ਤੂੰ ਸਾਈਨ ਕਰਨੇ ਆ ਵੀ ਮੈਂ ਮੈਂ ਕਿੱਕਰ ਸਿੰਘ ਤੇ ਬਾਈ ਗੁਰਭੇਜ ਸਿੰਘ ਭੇਜੇ ਨੂੰ ਹਰ ਮਹੀਨੇ ਘੱਟੋ ਘੱਟ ਤੀਹ ਬੋਤਲਾਂ ਦਾਰੂ ਦੀਆਂ ਦਿਆ ਕਰੂੰਗਾ।
ਨਹੀਂ, ਥੋੜੀਆਂ
ਤੀਹ ਬੋਤਲਾਂ ਥੋੜੀਆਂ ਨੇ, ਚਾਲੀ ਕਰ ਲੈਨੇ ਆ, ਚੱਲ ਪੰਜਾਹ ਕਰ ਲੈਨੇ ਆ।
ਨਹੀਂ, ਇਕਵੰਜਾ ਕਰ ਲੈ, ਉਹ ਸ਼ਗਨ ਜਿਹਾ ਰਹਿ ਜਾਂਦਾ।
ਤੂੰ ਇਕਵੰਜਾ ਲਿਖ ਲਾਂਗੇ ਯਾਰ, ਤੂੰ ਇੱਥੇ ਸਾਈਨ ਕਰਕੇ ਰੱਖ, ਬਾਕੀ ਗੱਲ ਬਾਅਦ ਚ ਦੇਖੂੰ ਤੇਰੇ ਨਾਲ।
ਹਾਂ, ਇਹ ਆ ਲੈ, ਆ ਲੈ,
ਇਹ ਇਹ ਇੱਥੇ ਹਜੇ ਹੋਰ ਕਰਨੇ ਹੋਰ ਕਰਨੇ, ਇਹ ਆ ਦੂਜੇ ਮਹੀਨੇ ਵਾਸਤੇ ਲਿਖ ਦੇ ਇੱਥੇ।
ਉਹ ਜਿੰਨੇ ਮਰਜ਼ੀ ਕਰਾ ਲੈ ਯਾਰ, ਪੂਰੇ ਸਾਲ ਦੇ ਕਰਾ ਲੈ ਭਰਾ।
ਆ ਤੂੰ ਤੂੰ ਲਿਖ ਲਿਖ ਲੈ ਲਿਖ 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 ਇਹ ਹਾਂ ਇਹ ਇੱਕ ਮਿੰਟ ਇੱਕ ਮਿੰਟ, ਇੱਕ ਰਹਿ ਗਿਆ ਹੋਰ ਥੱਲੇ, ਆ ਲੈ ਇੱਥੇ ਥੱਲੇ ਹੋਰ।
ਹੂੰ, ਇੱਕ ਹੋਰ ਰਹਿ ਗਿਆ।
ਆ
ਆ ਲੈ, ਠੀਕ ਹੈ।
ਗੱਲ ਬਣ ਗਈ। ਨਹੀਂ ਨਹੀਂ ਹਜੇ ਗੱਲ ਨਹੀਂ ਬਣੀ, ਹਜੇ ਗੱਲ ਨਹੀਂ ਬਣੀ। ਪਰ ਇਹ ਗੱਲ ਸੁਣ, ਇੱਕ ਕੰਮ ਹੋਰ ਕਰਨਾ, ਇੱਕ ਕੰਮ ਥੋੜਾ ਜਿਹਾ ਹੋਰ ਪੱਕਾ ਕੰਮ ਕਰ ਲਗੇ ਆਪਾਂ, ਹੈਨਾ।
ਲੈ, ਪੱਕਾ ਤੇਰੇ ਤੋਂ ਭੱਜੇ ਆ ਕਿਤੇ।
ਨਾਲੇ ਯਾਰ ਤੂੰ ਤਾਂ ਨਹੀਂ ਭੱਜਿਆ, ਮੈਨੂੰ ਐ ਹੋ ਜਾਂਦਾ ਜੇ ਮੇਰੇ ਤੋਂ ਬੋਤਲ ਨਾ ਦਿੱਤੀ ਗਈ ਭਰਾਵਾ, ਮੁੜ ਕੇ ਤੂੰ ਫਿਰ ਨਾਰਾਜ਼ ਨਾ ਨਾ ਹੋਈ ਮੇਰੇ ਕਹੇ ਤੋਂ।
ਲੈ, ਮੈਂ ਤੇਰੇ ਤੋਂ ਭਰਾਵਾਂ ਤੋਂ ਕੋਈ ਭਰਾ ਨਾਰਾਜ਼ ਹੁੰਦਾ ਕਦੇ?
ਉਹ ਤਾਂ ਤੂੰ ਗੱਲ ਛੱਡ ਸਾਰੀ ਗੱਲ, ਬਸ ਤੂੰ ਨਾ ਇੱਕ ਕੰਮ ਕਰਨਾ, ਹੋਰ ਕੁਝ ਨਹੀਂ ਕੰਮ ਕਰਨਾ, ਠੀਕ ਹੈ ਨਾ। ਇਹ ਹਾਂ ਦੱਬ ਕੇ ਇਹ ਚੱਕ, ਚੱਲ ਮੇਰਾ ਭਾਈ ਹੁਣ ਬਸ ਠੀਕ ਹੈ, ਠੀਕ ਹੈ ਨਾ। ਹੁਣ ਬਾਕੀ ਆਪਾਂ ਜਿਹੜਾ ਹੈਗਾ ਤੂੰ ਪੈਗ ਪਾ, ਤੂੰ ਤਾਂ ਯਾਰ ਚੁੱਪ ਕਰਿਆ ਬੈਠਾ।
ਆਹ ਗੱਲ ਤੂੰ ਵਧੀਆ ਕਰ, ਭੁੱਲਦਾ ਨਹੀਂ ਮੈਨੂੰ ਪਿਉਣੀ ਤੂੰ।
ਆ ਲੈ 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 ਫੜ ਆ, ਨੇਰੀ ਨੇਰੀ ਨਾ ਪੀ ਪਾ ਹੈ, ਰਹਿਣ ਦੇ ਯਾਰ, ਤੈਨੂੰ ਜਿਵੇਂ ਚੰਗਾ ਲੱਗਦਾ ਤੂੰ ਉਵੇਂ ਕਰ ਲੈ।
ਪਾਣੀ ਰਹਿਣ ਦੇ।
ਹੈਂ ਮੈਨੂੰ ਤਾਂ ਜਿਵੇਂ ਚੰਗਾ ਲੱਗਿਆ ਸੀ ਮੈਂ ਤਾਂ ਕਰ ਲਿਆ। ਗੁਰਪ੍ਰੀਤ ਸਿਆਂ ਹੁਣ ਤੂੰ ਵੇਂਦਾ ਨਹੀਂ, ਅੱਜ ਤਾਂ ਤੇਰੀ ਜ਼ਮੀਨ ਮੇਰੇ ਕੋਲੇ ਆਈ ਆ ਨਾ, ਕੱਲ ਨੂੰ ਤੇਰੀ ਤੀਵੀਂ ਵੀ ਮੇਰੇ ਕਿੱਲੇ ਤੇ ਹੋਊਗੀ। ਅ ਅ ਪੈਗ ਹੋਰ ਲਾ, ਪੈਗ ਹੋਰ ਲਾ, ਚੱਕ ਚੱਕ ਹੁਣ ਨੀਰੀ ਪੀ ਜਾ।
ਮੈਂ ਤਾਂ ਰੇਲ ਹੀ ਬਣਾ ਦਿੰਦਾ ਹੈਗਾ।